Sting ਤੇ ਵੀ ਲੱਗੀ ਪਾਬੰਦੀ, punjab ਦੇ ਪਿੰਡ 'ਚ ਜਾਰੀ ਹੋਏ ਵੱਡੇ ਫਰਮਾਨ। ਜੀ ਹਾਂ, punjab ਸਰਕਾਰ ਨਸ਼ੇ ਨੂੰ ਖਤਮ ਕਰਨ ਲਈ ਅੱਗੇ ਵਧ ਰਹੀ ਹੈ, ਉੱਥੇ ਹੀ punjab ਪੁਲਿਸ ਨਸ਼ੇ ਦੇ ਖਾਤਮੇ ਲਈ ਬਹੁਤ ਵੱਡੇ ਉਪਰਾਲੇ ਕਰਦੀ ਹੈ। ਇਸ ਨੂੰ ਦੇਖਦੇ ਹੋਏ ਸੰਗਰੂਰ ਜ਼ਿਲ੍ਹੇ ਦੇ ਪਿੰਡ ਖਿਲਰੀਆਂ ਵਿਖੇ ਪੰਚਾਇਤ ਵੱਲੋਂ ਨਿਵਕੇਲੇ ਮਤੇ ਪਾਸ ਕੀਤੇ ਗਏ ਨੇ। ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਸਰਪੰਚ ਨੇ ਆਪਣੀ ਪੰਚਾਇਤ ਨਾਲ ਮਿਲ ਕੇ ਜੋ ਮਤੇ ਪਾਏ ਨੇ, ਉਹ ਪਿੰਡ ਦੀ ਭਲਾਈ ਤੇ punjab ਦੀ ਭਲਾਈ ਵਾਸਤੇ ਬਹੁਤ ਵਧੀਆ ਨੇ। ਨਵੇਂ ਬਣੇ ਸਰਪੰਚ ਵੱਲੋਂ ਇਹ ਮਤੇ ਪਿੰਡ ਦੇ ਸਹਿਯੋਗ ਅਤੇ ਪਿੰਡ ਦੇ ਪੰਚਾਇਤ ਦੇ ਸਹਿਯੋਗ ਨਾਲ ਵੱਖਰੇ ਤੌਰ ਤੇ ਰਜਿਸਟਰਡ ਕਰਵਾਏ ਗਏ ਨੇ, ਤਾਂ ਜੋ ਇਸ ਮਤਿਆਂ ਦੀ ਉਲੰਘਣਾ ਕਰਨ ਵਾਲੇ ਜੋ ਇਸ ਦੀ ਜੋ ਫੰਡ ਰਾਸ਼ੀ ਆਏਗੀ, ਉਹ ਸਰਕਾਰ ਅਤੇ ਪੰਚਾਇਤ ਦੇ ਵਿੱਚ ਪਾਈ ਜਾਵੇਗੀ। ਪਿੰਡ ਦੇ ਵਿੱਚ ਦੁਕਾਨਾਂ ਤੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਵੇਚਿਆ ਜਾਵੇਗਾ, ਜਿਵੇਂ ਕਿ ਬੀੜੀ, ਜਰਦਾ, ਤੰਬਾਕੂ, ਕੂਲਿਪ ਜਾਂ ਫਿਰ Sting ਆਦਿ ਤੇ ਪੂਰੀ ਮਨਾਹੀ ਕੀਤੀ ਗਈ ਹੈ। ਪਿੰਡ ਦੀ ਪੰਚਾਇਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇੱਕ ਸਟੇਡੀਅਮ ਬਣਾਇਆ ਗਿਆ ਹੈ। ਸਰਪੰਚ ਨੇ ਦੱਸਿਆ ਕਿ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਸਟੇਡੀਅਮ ਵਿੱਚ ਜਿਮ ਦਾ ਸਮਾਨ ਤੇ ਹੋਰ ਚੀਜ਼ਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸੋ Sting ਤੇ ਵੀ ਪਾਬੰਦੀ ਲੱਗੀ ਹੈ। Punjab ਦੇ ਪਿੰਡ 'ਚ ਇਹ ਫਰਮਾਨ ਜਾਰੀ ਹੋਇਆ ਹੈ। ਦੱਸਣਾ ਬਣਦਾ ਹੈ ਕਿ ਇਹ ਫਰਮਾਨ ਸੰਗਰੂਰ ਜ਼ਿਲ੍ਹੇ ਦੇ ਪਿੰਡ ਖਿਲਰੀਆਂ ਵਿਖੇ ਲਗਾਇਆ ਗਿਆ ਹੈ। ਦੱਸਣਾ ਬਣਦਾ ਹੈ ਕਿ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਸਰਪੰਚ ਨੇ ਆਪਣੀ ਪੰਚਾਇਤ ਨਾਲ ਮਿਲ ਕੇ ਇਹ ਮਤੇ ਪਾਏ ਨੇ, ਜੋ ਕਿ ਪਿੰਡ ਦੀ ਭਲਾਈ ਤੇ punjab ਦੀ ਭਲਾਈ ਵਾਸਤੇ ਬਹੁਤ ਵਧੀਆ ਨੇ। Sting ਤੇ ਵੀ ਲੱਗੀ ਪਾਬੰਦੀ, punjab ਦੇ ਪਿੰਡ 'ਚ ਜਾਰੀ ਹੋਏ ਵੱਡੇ ਫਰਮਾਨ। ਜੀ ਹਾਂ, punjab ਸਰਕਾਰ ਨਸ਼ੇ ਨੂੰ ਖਤਮ ਕਰਨ ਲਈ ਅੱਗੇ ਵਧ ਰਹੀ ਹੈ, ਉੱਥੇ ਹੀ punjab ਪੁਲਿਸ ਨਸ਼ੇ ਦੇ ਖਾਤਮੇ ਲਈ ਬਹੁਤ ਵੱਡੇ ਉਪਰਾਲੇ ਕਰਦੀ ਹੈ। ਇਸ ਨੂੰ ਦੇਖਦੇ ਹੋਏ ਸੰਗਰੂਰ ਜ਼ਿਲ੍ਹੇ ਦੇ ਪਿੰਡ ਖਿਲਰੀਆਂ ਵਿਖੇ ਪੰਚਾਇਤ ਵੱਲੋਂ ਨਿਵਕੇਲੇ ਮਤੇ ਪਾਸ ਕੀਤੇ ਗਏ ਨੇ। ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਸਰਪੰਚ ਨੇ ਆਪਣੀ ਪੰਚਾਇਤ ਨਾਲ ਮਿਲ ਕੇ ਜੋ ਮਤੇ ਪਾਏ ਨੇ, ਉਹ ਪਿੰਡ ਦੀ ਭਲਾਈ ਤੇ punjab ਦੀ ਭਲਾਈ ਵਾਸਤੇ ਬਹੁਤ ਵਧੀਆ ਨੇ। ਨਵੇਂ ਬਣੇ ਸਰਪੰਚ ਵੱਲੋਂ ਇਹ ਮਤੇ ਪਿੰਡ ਦੇ ਸਹਿਯੋਗ ਅਤੇ ਪਿੰਡ ਦੇ ਪੰਚਾਇਤ ਦੇ ਸਹਿਯੋਗ ਨਾਲ ਵੱਖਰੇ ਤੌਰ ਤੇ ਰਜਿਸਟਰਡ ਕਰਵਾਏ ਗਏ ਨੇ, ਤਾਂ ਜੋ ਇਸ ਮਤਿਆਂ ਦੀ ਉਲੰਘਣਾ ਕਰਨ ਵਾਲੇ ਜੋ ਇਸ ਦੀ ਜੋ ਫੰਡ ਰਾਸ਼ੀ ਆਏਗੀ, ਉਹ ਸਰਕਾਰ ਅਤੇ ਪੰਚਾਇਤ ਦੇ ਵਿੱਚ ਪਾਈ ਜਾਵੇਗੀ। ਪਿੰਡ ਦੇ ਵਿੱਚ ਦੁਕਾਨਾਂ ਤੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਵੇਚਿਆ ਜਾਵੇਗਾ, ਜਿਵੇਂ ਕਿ ਬੀੜੀ, ਜਰਦਾ, ਤੰਬਾਕੂ, ਕੂਲਿਪ ਜਾਂ ਫਿਰ Sting ਆਦਿ ਤੇ ਪੂਰੀ ਮਨਾਹੀ ਕੀਤੀ ਗਈ ਹੈ। ਪਿੰਡ ਦੀ ਪੰਚਾਇਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇੱਕ ਸਟੇਡੀਅਮ ਬਣਾਇਆ ਗਿਆ ਹੈ।
ਸਰਪੰਚ ਨੇ ਦੱਸਿਆ ਕਿ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਸਟੇਡੀਅਮ ਵਿੱਚ ਜਿੰਮ ਦਾ ਸਮਾਨ ਤੇ ਹੋਰ ਚੀਜ਼ਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸੋ Sting ਤੇ ਵੀ ਪਾਬੰਦੀ ਲੱਗੀ ਹੈ। ਪੰਜਾਬ ਦੇ ਪਿੰਡ 'ਚ ਇਹ ਫਰਮਾਨ ਜਾਰੀ ਹੋਇਆ ਹੈ। ਦੱਸਣਾ ਬਣਦਾ ਹੈ ਕਿ ਇਹ ਫਰਮਾਨ ਸੰਗਰੂਰ ਜ਼ਿਲ੍ਹੇ ਦੇ ਪਿੰਡ ਖਿਲਰੀਆਂ ਵਿਖੇ ਲਗਾਇਆ ਗਿਆ ਹੈ। ਦੱਸਣਾ ਬਣਦਾ ਹੈ ਕਿ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਸਰਪੰਚ ਨੇ ਆਪਣੀ ਪੰਚਾਇਤ ਨਾਲ ਮਿਲ ਕੇ ਇਹ ਮਤੇ ਪਾਏ ਨੇ, ਜੋ ਕਿ ਪਿੰਡ ਦੀ ਭਲਾਈ ਤੇ ਪੰਜਾਬ ਦੀ ਭਲਾਈ ਵਾਸਤੇ ਬਹੁਤ ਵਧੀਆ ਨੇ।